ਇੱਥੇ ਫਰੀ ਚ ਮਿਰਗੀ ਮਾਈਗ੍ਰੇਨ ਦਾ ਸਫਲ ਇਲਾਜ ਕੀਤਾ ਜਾਂਦਾ। ਇਹ ਦਵਾਈ ਹੈ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹਨੂੰ ਇਸ ਤਰ੍ਹਾਂ ਕਰਕੇ ਸੁੰਘਣਾ, ਇਹ ਦਿਮਾਗ ਨੂੰ ਸ਼ਾਰਪ ਕਰਦੀ ਹੈ, ਤੇਜ਼ ਕਰਦੀ ਹੈ, ਨਾ ਕਿ ਕੋਈ ਸਾਈਡ ਹੈ ਜੀ ਇਹਦਾ। ਇੱਧਰ ਨੂੰ ਕਰ ਲਓ ਥੋੜ੍ਹਾ। ਦੇ ਦੇ ਰਜਿਸਟਰ, ਆਪਾਂ ਕਰੀਏ ਸ਼ੁਰੂ। ਨਿੱਕੂ ਇੱਥੇ ਸਟੂਲੀ ਦੇ ਬੈਠਣ ਨੂੰ।
ਬੈਠਣਾ ਜੀ ਤੁਸੀਂ ਰੱਖ ਕੇ।
ਡੇਟ ਕਿੰਨੀ ਆ ਜੀ? ਤੀਹ ਆ।
ਅੱਜ ਤੀਹ।
ਹਾਂਜੀ, ਆ ਜਾਓ ਜੀ, ਜਿਹੜਾ ਪਹਿਲਾਂ ਆਇਆ ਸੀਗਾ। ਹਾਂਜੀ।
ਦੌਰਾ ਪੈਂਦਾ ਵੀਰੇ ਇਹਦੇ ਬਾਹਲੇ ਚਿਰ ਦਾ, ਹੰਭ ਗਏ ਸੀ ਤਾਂ ਦਵਾਈ।
ਦੌਰਾ ਪੈਂਦਾ।
ਜਨਮ ਤੋਂ ਪੈਂਦਾ ਕਿ ਬਾਅਦ ਚ ਲੱਗਿਆ?
ਬਾਅਦ ਚ ਲੱਗਿਆ।
ਬਾਅਦ ਚ ਲੱਗਿਆ।
ਮੇਰੀ ਤਾਂ ਨੂੰਹ ਆ, ਸਾਨੂੰ ਅੱਠ ਦਸ ਸਾਲ ਹੋ ਗਏ ਵਿਆਹੀ ਨੂੰ। ਸਾਲ ਕੁ ਵਧੀਆ ਰਹੀ ਆ, ਉਦੋਂ ਦੀ ਲੱਗਿਆ, ਪਤਾ ਨਹੀਂ ਉਹਨਾਂ ਨੇ।
ਅੱਛਾ, ਉਦੋਂ ਸਾਲ ਬਾਅਦ ਹੋ ਗਿਆ।
ਹਾਂ, ਪਤਾ ਨਹੀਂ ਕਹਿੰਦੇ ਦਵਾਈ ਦਵੂਈ ਖਵਾਈ ਸੀ, ਪਤਾ ਨਹੀਂ। ਹੋ ਗਏ ਅੱਠ ਨੌ ਸਾਲ। ਅਸੀਂ ਤਾਂ ਹੰਭ ਗਏ ਪੁੱਤ, ਕੋਈ ਥੋਮੀ ਨਹੀਂ ਛੱਡਿਆ।
ਕੋਈ ਦਵਾਈ ਚੱਲਦੀ ਹੈ ਅੰਗਰੇਜ਼ੀ ਵਗੈਰਾ?
ਹਾਂ ਜੀ।
ਗੋਲੀਆਂ।
ਗੋਲੀ ਚੱਲਦੀ ਹੈ।
ਹਾਂਜੀ, ਨਾਮ ਲਿਖਾਓ ਜੀ।
ਨਾ ਸੰਮੀ ਆ ਵੀਰੇ।
ਸੰਮੀ।
ਹਾਂਜੀ।
ਸੰਮੀ।
ਸੰਮੀ।
ਹਮ।
ਬਰਨਾਲਾ ਪਿੰਡ। ਅਸੀਂ ਤਾਂ ਪੁੱਤ ਬਾਹਲੇ ਚਿਰ ਦੇ ਬੈਠੇ ਆ, ਸਾਨੂੰ ਪਤਾ ਨਹੀਂ ਹੈ।
ਘੰਟੇ ਤੋਂ ਜ਼ਿਆਦਾ ਤਾਂ ਇੱਥੇ ਸਾਨੂੰ ਪਿੰਡ ਚ ਹੋਇਆ ਨੂੰ ਹੋ ਗਿਆ। ਜਾਮ ਪੈਂਦਾ, ਹੁਣ ਕੀ ਕਰੀਏ, ਬੱਸਾਂ ਲੱਗੀਆਂ ਨੇ ਚਾਰ।
ਜਾਮ ਲੱਗ ਗਿਆ ਜੀ। ਕਿ ਕਿੰਨੀ ਉਮਰ ਆ ਜੀ? ਹਸਬੈਂਡ ਜਾਂ ਹਸਬੈਂਡ ਨੇਮ ਕੀ ਹੈ ਜੀ?
ਬੱਗਾ।
ਬੱਗਾ। ਇੱਥੇ ਬਰਨਾਲੇ ਤੋਂ ਹੀ ਆਏ ਹੋ?
ਹਾਂਜੀ।
ਹਾਂ ਪੁੱਤ, ਬਰਨਾਲੇ ਤੋਂ।
ਕਿੰਨੀ ਉਮਰ ਆ ਜੀ?
ਇਹਦੀ ਤੀਹ ਕੁ ਸਾਲ ਦੀ ਹੋਊ।
ਹਾਂ। ਤੀਹ ਸਾਲ ਦੀ ਹੈ।
ਤੀਹ ਕੁ ਦੀ ਹੋਊ, ਹਾਂ।
ਜਾਣੀ ਤੁਹਾਡੇ ਕਹਿਣ ਤੇ ਮੁਤਾਬਕ ਦਸ ਕੁ ਸਾਲ ਤੋਂ ਮੰਨ ਲਓ, ਪੈਂਦਾ ਅੱਠ ਦਸ ਸਾਲ ਤੋਂ।
ਹਾਂ ਹਾਂ, ਜਦੋਂ ਦੀ ਸਾਡੇ ਕੋਲੇ ਆਈ ਆ। ਭਾਈ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਵੀ ਕੀ ਆ, ਕੋਈ ਦਵਾਈ ਦਵੂਈ ਖਵਾਈ ਹੋਵੇ ਇਹਨਾਂ ਦੀ।
ਹੂੰ। ਪਹਿਲਾਂ ਚੱਲਦਾ ਸੀ ਜੀ?
ਨਹੀਂ।
ਉੱਥੇ
ਪਹਿਲਾਂ ਪਿਆ ਸੀ ਕਦੇ ਕਿ ਨਹੀਂ?
ਨਹੀਂ।
ਕੁਮਾਰੀ ਨੂੰ ਦੱਸ ਦੇ।
ਨਹੀਂ ਪਿਆ।
ਤੇ ਦਵਾਈ ਚੱਲਦੀ ਆ ਤੁਹਾਡੀ, ਹੈ ਨਾ? ਹੈ ਕਿਹੜੀ ਦਵਾਈ ਚੱਲਦੀ ਆ ਕੋਲੇ?
ਇੱਕ ਗੋਲੀ ਜੀ ਆ ਪੁੱਤ।
ਇੱਕੋ ਹੀ ਆ?
ਹਾਂ।
ਫੋਨ ਨੰਬਰ ਕੀ ਆ ਜੀ?
ਲਿਖਿਆ ਅੱਗੇ ਦਾ।
ਲਾ ਬਈ ਨਿਕੋ। ਹਾਂ, ਫੋਨ ਨੰਬਰ ਲਿਖਾ ਦਿਓ।
ਅੱਗੇ ਦੇ ਹੀ ਪਤਾ ਨਹੀਂ।
ਉਹਦੇ 'ਚ ਲਿਖਾ।
ਮੈਨੂੰ ਕੱਢਣਾ ਪਊ ਘੰਟਾ ਕੋਈ ਫਿਰ ਵਿੱਚ ਕੱਢ ਲਈ।
ਇੱਕ ਉਹਦਾ ਹੌਟਸਪੌਟ ਬੰਦ ਕਰ ਦੀ ਚੰਗਾ, ਜਦੋਂ ਆਪਦੇ ਫੋਨ 'ਤੇ ਦੇਖ ਲਾ, ਨਾਲੇ ਆਵਾਜ਼ ਚੈੱਕ ਕਰ ਲਾ, ਜਦੋਂ ਉਹ ਹੋ ਗਿਆ ਬੰਦ ਕਰ ਦੇ। ਵਾਈਫਾਈ ਔਨ ਹੋ ਗਿਆ।
ਠੀਕ ਹੈ।
ਬੱਗਾ ਸੀ।
ਚਲੋ ਰਹਿਣ ਦਿਓ ਨੰਬਰ ਨੂੰ।
ਨੰਬਰ ਯਾਦ ਨਹੀਂ ਹੁਣ।
ਫੇਰ ਅਸੀਂ ਪਰਚੀ ਤੇ ਲਿਖਾ ਲਿਆਂਗੇ ਪੁੱਤ ਜਿੱਦ ਕੋਈ ਗੱਲ।
ਕੋਈ ਨਾ ਜੀ, ਕੋਈ ਨਾ।
ਨਹੀਂ ਨਹੀਂ ਨਹੀਂ, ਯਾਦ।
ਇਹ ਤਾਂ ਵੈਸੇ ਐਂ ਹੁੰਦਾ, ਨਾਮ ਰਲ ਜਾਂਦੇ ਆ ਕਈ ਵਾਰੀ।
ਅੱਛਾ ਅੱਛਾ, ਜਾਂ ਤੁਹਾਡਾ ਨੰਬਰ ਹੈਗਾ, ਉਹ ਮੁੰਡਾ ਕਰ ਦੂ ਤੁਹਾਡਾ ਨੰਬਰ ਆ ਚੜ।
ਯਾਦ ਕਰ
ਬਸ ਕੋਈ ਨਹੀਂ ਜੀ,
ਫੇਰ ਕਿਵੇਂ ਲਿਖਾਂਗੇ ਇਹਦੇ ਤੇ?
ਠੀਕ ਹੈ।
ਬਾਅਦ ਚ ਭੁੱਲ ਜਾਣਾ।
ਚੇਤੇ ਨਹੀਂ ਇਹਨਾਂ ਨੂੰ ਮਰੇ।
ਘੱਟੋ ਘੱਟ ਛੇ ਮਹੀਨੇ ਦਵਾਈ ਸੁੰਘਣੀ ਪਊਗੀ।
ਅੱਛਾ।
ਦਵਾਈ ਸੁੰਘਣੀ ਤੁਹਾਨੂੰ ਦੱਸਤੀ, ਚਾਰ ਵਾਰ ਸੁੰਘਣੀ ਆ ਦਿਨ 'ਚ,
ਹਾਂ
ਹਾਂਜੀ।
ਤੇ ਜਦੋਂ ਇਹ ਮੁੱਕ ਗਈ ਦੁਬਾਰੇ ਆਉਣਾ। ਪਰਹੇਜ਼ ਸੁਣ ਲਓ ਧਿਆਨ ਨਾਲ, ਕੋਈ ਮੀਟ ਮੱਛੀ ਨਹੀਂ, ਨੌਨ ਵੈਜ ਨਹੀਂ, ਆਂਡਾ ਨਹੀਂ ਖਾਣਾ।
ਹਾਂ, ਇਹ ਸਮਝਾ ਦੇ ਲੈ।
ਸੁਣ ਲਓ, ਸੁਣ ਲਓ, ਬਾਕੀਆਂ ਦੇ ਵੀ ਕੰਮ ਆਊਗਾ।
ਹੂੰ।
ਰਸੋਈ 'ਚ ਜਦੋਂ ਤੜਕੇ ਲਾਉਣੇ ਆ ਜਾਂ ਮਿਰਚਾਂ ਕਾਸੇ 'ਚ ਪਾਉਣੀਆਂ, ਮੂੰਹ ਨੱਕ ਚੰਗੀ ਤਰ੍ਹਾਂ ਬੰਨਿਆ ਹੋਵੇ। ਇਹ ਸਮੈਲ ਦੀ ਬਿਮਾਰੀ ਆ, ਸਮੈਲ ਤੋਂ ਹੁੰਦੀ ਆ ਜੋ ਤੇਜ਼ ਸਮੈਲ, ਪਰਫਿਊਮ, ਸੈਂਟ,
ਠੀਕ ਆ ਠੀਕ ਆ।
ਪਰਫਿਊਮ, ਸੈਂਟ ਇਹ ਚੀਜ਼ਾਂ ਨਹੀਂ ਲਾਉਣੀਆਂ। ਕੋਈ ਸੌਫਟ ਡਰਿੰਕ, ਕੋਕਾ ਕੋਲਾ ਜਾਂ ਕੋਈ ਇਹੋ ਜਿਹੇ ਇਹ ਨਹੀਂ ਪੀਣੇ, ਇਹਨਾਂ 'ਚ ਗੈਸ ਵਗੈਰਾ ਹੁੰਦੀ ਆ, ਡਿਸਟਰਬ ਕਰੂਗੀ ਬੋਡੀ।
ਹਾਂ।
ਠੀਕ ਹੈ ਜੀ, ਅਗਲੀ ਵਾਰ ਜਦੋਂ ਆਏ ਦਵਾਈਆਂ ਲਿਆਇਓ ਨਾਲ ਚੱਕ ਕੇ।
ਠੀਕ।
ਇਹ ਕਿੰਨੇ ਚਿਰ ਦੀ ਹੈ ਪੁੱਤ?
ਠੀਕ ਹੈ ਜੀ। ਦੋ ਮਹੀਨੇ ਲੰਘ ਜਾਣੇ ਆ ਜੀ, ਮਹੀਨਾ ਤਾਂ ਪੱਕਾ ਹੀ ਆ।
ਓਏ ਦੋ ਮਿੰਟ ਤਾਂ
ਆ ਕੁੜੀ ਨਾ।
ਹਾਂ, ਤੁਹਾਨੂੰ ਦੱਸਤੀ ਥੋੜ੍ਹੀ ਥੋੜ੍ਹੀ।
ਇਹ ਤਾਂ ਲਾਉਣਾ ਹੀ ਤਾਂ ਮਾੜੀ ਜਿਹੀ ਉਂਗਲੀ ਲਵੇੜ ਕੇ ਨੱਕ ਨੂੰ ਲਾਉਣੀ ਇੱਕ ਵਾਰੀ।
ਦਿਮਾਗ ਵੀ ਤੇਜ਼ ਹੋ ਜਾਂਦਾ ਇਹਦੇ ਨਾਲ।
ਆਹ ਦਿਮਾਗ ਇਹਦਾ ਵੀ ਤਾਂ ਹੈ ਹੀ ਨਹੀਂ।
ਉਹ ਮਿਰਗੀ ਨਾਲ ਦਿਮਾਗ ਘੱਟ ਜਾਂਦਾ ਜੀ, ਇਹਦੇ ਨਾਲ ਹੋ ਜਾਊਗਾ।
ਇਹ ਤਾਂ ਐਂ ਨਹੀਂ ਪਤਾ ਦਿਨ ਚ ਦੋ ਦੋ ਵਾਰੀ ਪਈ ਹੈ, ਤਿੰਨ ਤਿੰਨ ਵਾਰੀ ਪਈ ਹੈ।
ਅੱਛਾ
ਹੋਰ ਆਈ ਨੀ ਪਤਾ ਲੱਗਦਾ ਕਿਹੜੇ ਵੇਲੇ ਡਿੱਗ ਪਏ।
ਉਹ ਜੋ ਠੀਕ
ਅੱਛਾ, ਕੋਈ ਨਹੀਂ, ਠੀਕ ਹੋ ਜਾਊ ਜੀ, ਠੀਕ ਹੋ ਜਾਓਗੇ ਜੀ, ਕੋਈ ਨਾ।
ਕੀ ਸੇਵਾ ਵੀਰੇ?
ਨਹੀਂ ਨਹੀਂ, ਕੋਈ ਸੇਵਾ ਨਹੀਂ।
ਕੋਈ ਪੈਸਾ ਨਹੀਂ।
ਲੈ, ਫੜ।
ਬਸ।
ਵਾਹ ਜੀ, ਬਸ
ਆ ਜਾਓ ਕੋਈ ਨਹੀਂ।
ਬਾਈ ਬ੍ਰਦਰ ਨੇ ਫੋਨ ਕੀਤੇ ਸਾਨੂੰ ਇੰਗਲੈਂਡ ਤੋਂ ਸ਼ਾਇਦ ਕੱਲ੍ਹ ਕੇ ਪਾਸੇ ਜੀ। ਉਹਨਾਂ ਦੀ ਦਵਾਈ ਲੈ ਕੇ ਅੱਗੇ ਮੈਂ ਜੀ, ਇੱਕ ਪੁੜੀ ਪਹਿਲਾਂ ਲੈ ਕੇ ਆਇਆ ਜੀ।
ਲੈ ਕੇ ਗਏ ਹਾਂ।
ਹਾਂਜੀ, ਇੰਗਲੈਂਡ ਤੋਂ ਫੋਨ ਕੀਤੇ ਸਾਨੂੰ ਸ਼ਾਇਦ ਜੀ।
ਹਾਂ, ਲਿਖਾ ਦਿਓ ਨਾਮ, ਲਿਖਾ ਦਿਓ।
ਰਾਜਪ੍ਰੀਤ ਜੀ।
ਰਾਜ,
ਰਾਜਪ੍ਰੀਤ ਜੀ। ਬਾਘਾ ਪੁਰਾਣਾ ਜੀ।
ਫਾਦਰ ਨੇਮ?
ਅਹ ਨਿਰਮਲ ਸਿੰਘ ਜੀ।
ਉਮਰ ਕਿੰਨੀ ਹੈ ਜੀ?
ਉਹਨਾਂ ਦੀ ਪੈਂਤੀ ਸਾਲ ਹੈ ਜੀ।
ਤੇ ਕਦੋਂ ਕੁ ਤੋਂ ਦਿੱਕਤ ਆ?
ਉਹਨਾਂ ਨੂੰ ਹੈਗੀ ਹੈ ਜੀ ਦਸ ਸਾਲ ਹੀ ਹੋ ਗਏ ਉਹਨਾਂ ਨੂੰ। ਹੁਣ ਕਿਸੇ ਕੋਲੇ ਭੇਜਣੀ ਸੀ ਦਵਾਈ ਜੀ।
ਠੀਕ ਹੈ ਜੀ, ਉਹ ਭਰ ਦਿਓ ਇਹਨਾਂ ਨੂੰ, ਪੁੜੀ ਭਰ ਦਿਓ।
ਪਰ ਕੀ ਅੱਗੇ ਵੀ ਸੁਣਦਾ ਉਹ।
ਹਾਂ ਹਾਂ, ਉਹਨੂੰ ਪਤਾ ਹੀ ਆ ਬਾਕੀ ਸਾਰਾ।
ਹਾਂਜੀ ਹਾਂਜੀ। ਅਤੇ ਉਹ ਅੱਗੇ ਜੀ ਦਵਾਈ ਉਹਨਾਂ ਨੇ ਦਵਾਈ ਨਹੀਂ ਬੰਦ ਕੀਤੀ ਸੀਗੀ ਉਹਨਾਂ ਨੂੰ।
ਅੰਗਰੇਜ਼ੀ ਦਾ ਵੀ ਬੰਦ
ਜਿ
ਹੁਣ ਬੰਦ ਕਰਾਉਣੀ ਹੈ ਉਹਨਾਂ ਨੇ।
ਕਰ ਦੇ ਬਹੁਤ ਜਮਾ।
ਹਾਂ ਹਾਂਜੀ ਹਾਂਜੀ।
ਜਿੰਨਾ ਚਿਰ ਬੰਦ ਨਹੀਂ ਨਾ ਹੁੰਦੀ ਦਵਾਈ, ਦੌਰੇ ਨਹੀਂ ਹਟਦੇ, ਦੌਰੇ ਵਧਣ ਲੱਗ ਜਾਂਦੇ।
ਠੀਕ ਹੈ ਜੀ।
ਉਹਨੂੰ ਬੰਦ ਕਰਾਓ, ਇਹਨੇ ਦਿਮਾਗ ਤੇਜ਼ ਕਰ ਦੇਣਾ, ਉਹਨਾਂ ਨੇ ਆਪਦਾ ਨਸ਼ਾ ਪੱਤਾ ਦੇਈ ਜਾਣਾ।
ਹਾਂਜੀ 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 ਠੀਕ ਹੈ ਜੀ। ਬਸ ਫਿਰ ਉਹ ਬੰਦ ਕਰਵਾ ਦਿੰਦੇ ਜੀ ਆਪਾਂ ਅੱਗੇ ਹਾਂਜੀ।
ਹਾਂ, ਹੌਲੀ ਹੌਲੀ ਕਰਕੇ ਕਰਾਇਓ। ਇੱਕ ਤਾਂ ਨੰਬਰ ਕੀ ਆ, ਫੋਨ ਨੰਬਰ?
ਹਾਂਜੀ ਠੀਕ ਹੈ ਜੀ। ਬਾਨਵੇਂ ਸੱਤ ਚੌਂਤੀ ਡਬਲ ਜ਼ੀਰੋ ਡਬਲ ਜ਼ੀਰੋ ਅੱਠ ਜੀ।
ਬਾਨਵੇਂ
ਸੱਤ ਚੌਂਤੀ ਡਬਲ ਜ਼ੀਰੋ ਡਬਲ ਜ਼ੀਰੋ ਅੱਠ।
ਡਬਲ ਜ਼ੀਰੋ।
ਡਬਲ ਜ਼ੀਰੋ ਅੱਠ।
ਅੱਛਾ, ਠੀਕ ਹੈ ਜੀ, ਆਪਾਂ ਕਰ
ਹਾਂਜੀ, ਚਾਰ ਜ਼ੀਰੋ। ਹਾਂਜੀ, ਤੁਹਾਨੂੰ ਫੋਨ ਕਰ ਲੈਣਗੇ ਜੀ ਉਹ।
ਹਾਂ, ਕੋਈ ਗੱਲ ਨਹੀਂ, ਆ ਲਓ ਲੈ ਜਾਓ।
ਕੋਈ ਗੱਲ।
ਠੀਕ ਹੈ,
ਆ ਜਾਓ ਭਾਈ, ਆ ਜਾਓ। ਇਹਨਾਂ ਤਾਂ ਦੂਜੀ ਦਵਾਈ ਲੈਣੀ ਤੁਸੀਂ ਤਾਂ ਬਹਿ ਜਾਓ ਭਾਈ ਤੁਸੀਂ। ਜਿਹਨੇ ਮਿਲ ਗਿਆ ਉਹ ਆ ਜਾਓ ਇੱਧਰ ਪਹਿਲਾਂ।
ਆ ਜਾਓ। ਹੋਰ ਜਿਹਨੇ ਜਿਹਨੇ ਮਰਜ਼ੀ ਦੀ ਲੈਣੀ।
ਤੀਜੀ ਤੀਜੀ ਵਾਰੀ ਆਏ ਆ, ਛੇ ਮਹੀਨੇ ਹੋ ਗਏ ਸੁੰਘਦੇ ਨੂੰ ਦਵਾਈ।
ਹਾਂਜੀ,
ਅੱਗੇ ਤਾਂ ਇੱਕ ਮਹੀਨੇ ਬਾਅਦ ਹੁੰਦਾ ਸੀ, ਇੱਕ ਹੀ ਪੰਦਰਾਂ ਦਿਨਾਂ ਬਾਅਦ ਹੁੰਦੀ ਜਾਣੀ ਉਹ ਹੋਇਆ ਘੱਟ ਅੱਗੇ।
ਅੱਗੇ ਨਾਲੋਂ ਘੱਟ ਹੋਇਆ। ਦਵਾਈ ਅੰਗਰੇਜ਼ੀ ਤੁਹਾਡੇ ਕੋਲ ਇਹ ਦੇਸੀ ਦਵਾਈ ਪਈ ਹੈ?
ਨਹੀਂ, ਅੰਗਰੇਜ਼ੀ ਤਾਂ ਨਹੀਂ ਹੁੰਦਾ। ਥੋੜ੍ਹੀਆਂ ਢਾਈ ਮਹੀਨੇ ਬਾਅਦ ਹੋਇਆ।
ਕਿੰਨਾ ਟਾਈਮ ਹੋ ਗਿਆ ਸੁੰਘਦਿਆਂ ਨੂੰ?
ਛੇ ਮਹੀਨੇ ਹੋ ਗਏ।
ਤੁਸੀਂ ਨਾ ਦਵਾਈ ਬੰਦ ਕਰ ਦਿਓ, ਪੁੜੀ ਲੈ ਜਾਓ, ਲੋੜ ਪਈ ਫੋਨ ਕਰ ਲਿਓ ਬਸ।
ਤੇ ਫਿਰ ਇਹਦਾ ਜਦੋਂ ਅਹ, ਠੀਕ ਹੋ ਗਿਆ, ਫਿਰ ਅਟੈਕ ਹੋਣਾ ਸ਼ੁਰੂ ਹੋ ਜਾਂਦਾ ਛੇਤੀ ਛੇਤੀ ਹੋ ਜਾਊ, ਜਿੰਨੇ ਸੋਹਣੀ ਉਹ ਛੇਤੀ ਛੇਤੀ ਹੋਣ ਲੱਗ, ਫਿਰ ਇਹ ਛੱਡਣੀ ਪੈਂਦੀ ਹੈ ਬਸ, ਕਿਸੇ ਦਵਾਈ ਦੀ ਲੋੜ ਨਹੀਂ, ਨਾ ਅੰਗਰੇਜ਼ੀ ਨਾ।
ਬੰਦ ਕਰ ਦਿਓ, ਜੇ ਲੋੜ ਪਈ ਕਾਲ ਲਾ ਲਿਓ, ਪਚਾਸੀ ਅਠਾਈ ਵਾਲੇ ਨੰਬਰ 'ਤੇ ਲਾ ਲਿਓ। ਫਿਲਹਾਲ ਬੰਦ ਕਰ ਦਿਓ। ਜੇ ਹੁਣ ਸੁੰਘਣੀ ਕਦੇ ਪਈ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਹੀ ਸੁੰਘਣੀ ਆ।
ਹਾਂਜੀ।
ਠੀਕ ਹੈ ਜੀ, ਹੋ ਸਕਦਾ ਹੁਣ ਨਾ ਪੈਣ।
ਆਪਣੇ ਕੋਲੇ ਦੂਜੀ ਦਵਾਈ ਵੀ ਜਿਹਦੇ ਨਾਲ ਨੱਕ ਪੱਕਦਾ ਕਿ ਤੇਜ਼ ਦਿੱਤੀ ਬਾਅਦ ਚ।
ਹਾਂ, ਉਹੀ ਇਹ ਦੂਰੋਂ ਲਾਉਣੀ ਆ ਥੋੜ੍ਹੀ ਜਿਹੀ, ਮੈਂ ਦੱਸਿਆ ਲਾ ਲਓ, ਫਿਰ ਕੁਛ ਨਹੀਂ ਹੁੰਦਾ।
ਉਹੀ ਹੈ।
ਅੱਗੇ ਨਾਲੋਂ ਘੱਟ ਹੋਇਆ ਕਿੰਨਾ।
ਦਿਮਾਗ ਦਾ ਕੁਛ ਪਿਆ ਫਰਕ ਅੱਗੇ ਨਾਲੋਂ, ਜਿਵੇਂ ਆਪਾਂ ਕਹਿ ਦਈਏ ਵੀ ਡਿਪਰੈਸ਼ਨ ਨਹੀਂ ਪੈਂਦੀ ਜਾਂ ਯਾਦਾਸ਼ਤ ਵੱਧ ਗਈ ਜਾਂ ਕੁਛ ਹੋਰ?
ਨਹੀਂ, ਹੁਣ ਤਾਂ ਠੀਕ ਆ।
ਨਹੀਂ, ਉਹ ਪਤਾ ਲੱਗ ਜਾਂਦਾ ਹੈ।
ਮੈਨੂੰ ਤਾਂ ਪਤਾ ਲੱਗ ਜਾਂਦਾ ਜੀ, ਹੁੰਦਾ ਰਾਤ ਨੂੰ ਹੀ ਆ ਸੁੱਤੇ ਪਿਆ ਨੂੰ।
ਹੂੰ
ਹੁੰਦਾ ਰਾਤ ਨੂੰ।
ਰਾਤ ਨੂੰ ਹੁੰਦਾ।
ਹਾਂਜੀ।
ਚਲੋ ਕੋਈ ਨਾ, ਹਾਲੇ ਬੰਦ ਕਰੋ ਜੀ, ਲੋੜ ਪਈ ਕਾਲ ਲਾ ਲਿਓ।
ਠੀਕ।
ਨਾਂ ਲਿਖਾ ਜਾਓ।
ਮਨਪ੍ਰੀਤ ਕੌਰ।
ਹਾਂਜੀ,
ਮਨਪ੍ਰੀਤ ਕੌਰ।
ਫਾਦਰ ਨੇਮ?
ਇਹਨਾਂ ਜਸਵਿੰਦਰ ਸਿੰਘ।
ਉਮਰ ਕਿੰਨੀ ਹੈ ਜੀ?
ਬੱਤੀ ਸਾਲ।
ਕਦੋਂ ਤੋਂ ਦਿੱਕਤ ਸੀ?
ਇਹ ਅੱਠ ਦਸ ਸਾਲ ਹੋ ਗਏ।
ਹਾਂ, ਹੁਣ ਕੋਈ ਦਵਾਈ ਅੰਗਰੇਜ਼ੀ ਚੱਲਦੀ ਨਹੀਂ ਹੈ ਨਾ?
ਨਹੀਂ ਨਹੀਂ ਕੋਈ ਨਹੀਂ ਚੱਲਦਾ ਸਾਲ।
ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਲੁਧਿਆਣਾ।
ਪਰਹੇਜ਼ ਜ਼ਰੂਰ ਰੱਖਿਓ, ਨੱਕ ਬੰਨ੍ਹ ਕੇ ਰਸੋਈ 'ਚ ਜਾਣਾ ਜਦੋਂ ਵੀ ਜਾਣਾ, ਕਿਤੇ ਮਿਰਚਾਂ ਮੁਰਚਾਂ ਦੀ ਸਮੈਲ ਨਾ ਚੜ੍ਹੇ। ਫੋਨ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਚੌਵੀ ਨੌ ਚੌਵੀ ਸੋਲਾਂ ਸੋਲਾਂ ਤਿੰਨ ਸੌ ਦੋ।
ਪਚਾਨਵੇਂ ਨੌ, ਠੀਕ ਹੈ ਜੀ। ਹਾਂਜੀ, ਆ ਜਾਓ ਜੀ।
ਇਹਨੇ ਤਾਂ ਮੇਰੇ ਬੇਟਾ ਜੀ। ਇਹ ਜਦੋਂ ਸਾਲ ਕੁ ਦਾ ਸੀ, ਜਦੋਂ ਪੈਣ ਲੱਗੇ ਸ਼ੁਰੂ ਤੋਂ ਤਾਂ ਜਿਵੇਂ ਉਮਰ ਤੋਂ ਸਾਲ ਕੁ ਦਾ ਸੀ ਉਦੋਂ, ਸਾਲ ਕੁ ਦਾ ਵੀ ਮਹੀਨਾ ਘੱਟ ਹੀ ਸੀ
ਅੱਛਾ ਅੱਛਾ
ਨੌ ਮਹੀਨਿਆਂ ਦੀ।
ਜਦੋਂ ਪਹਿਲੀ ਵਾਰ।
ਅੱਛਾ, ਪਹਿਲੀ ਵਾਰ ਦੌਰਾ ਪਿਆ ਜਦੋਂ ਇਹਨਾਂ ਨੂੰ, ਉਦੋਂ ਦੀ ਫਿਰ ਕੀ ਦਵਾਈ ਚੱਲਦੀ ਅੰਗਰੇਜ਼ੀ?
ਹਾਂਜੀ ਹਾਂਜੀ, ਪਹਿਲਾਂ ਪੀਣ ਵਾਲੀ ਚੱਲਦੀ ਸੀ ਐਪੀਲਿਵ ਐਪੀਲਿਵ ਅਤੇ ਹੁਣ ਆਹ ਇਹ ਚੱਲੀ ਜਾਂਦੀ। ਪਹਿਲਾਂ ਲੋਬਾਜ਼ਾਮ ਚੱਲਦੀ, ਹੁਣ ਇਹ ਚੱਲਦੀ ਹੈ ਲੋਬਾ।
ਕੱਲੀ ਹੋਈ ਇਹ ਚੱਲਦੀ?
ਇਹੀ ਹੈ, ਇੱਕ ਸਵੇਰੇ ਇੱਕ ਸ਼ਾਮ ਨੂੰ ਜੀ।
ਪੜ੍ਹਨ 'ਚ ਕਿਵੇਂ ਆ ਜੀ?
ਪੜ੍ਹਨ 'ਚ ਠੀਕ ਹੈ ਜੀ, ਪਲੱਸ ਟੂ 'ਚ ਪੜ੍ਹਦਾ ਤਾਂ।
ਅੱਛਾ, ਠੀਕ ਹੈ।
ਹਾਂਜੀ। ਪੜ੍ਹਨ 'ਚ ਜਿਵੇਂ ਥੋੜ੍ਹਾ ਜਿਹਾ ਆਹ ਰਿਪੋਰਟਾਂ ਨੇ ਜੀ, ਆਹ ਵੀ ਐਮ ਆਰ I ਦੀ ਆ, ਪੀ ਜੀ ਆਈ 'ਚੋਂ ਵੀ ਦਵਾਈ ਖਾ ਲਈ ਜੀ। ਉਹ ਵੀ ਕਹਿੰਦੇ ਵੀ ਆਹੀ ਗੋਲੀ ਕਹਿੰਦੇ ਲਈ ਜਾਓ ਬਸ। ਇਹ ਜਿਹੜੀ ਭਗਤੇ ਭਾਈ ਕੇ ਦਿੰਦੇ ਨੇ ਜੀ ਪੁੜੀ, ਉਹ ਵੀ ਦਿੰਦੇ ਲਈ ਜਾਂਦੇ ਦੇਸੀ ਦਵਾਈ ਨਾਲ ਦੀ ਠੀਕ ਆ।
ਇਹ ਜਿਵੇਂ ਜੀ ਐਂ ਕਹਿੰਦੇ ਆ ਵੀ ਔਲ ਦਾ ਲਪੇਟਾ ਪੈਣ ਕਰਕੇ ਨਸਾਂ ਕਮਜ਼ੋਰ ਹੋਈਆਂ ਪਈਆਂ ਨੇ।
ਜਦੋਂ ਜਨਮ ਹੋਇਆ ਜਿਵੇਂ ਕਹਿੰਦਾ, ਉਹ ਕਹਿੰਦਾ ਵੀ ਔਲ ਦਾ ਲਪੇਟਾ ਪਿਆ ਹੋਇਆ ਸੀਗਾ ਇਹਨੂੰ, ਜਿਵੇਂ ਡਾਕਟਰਾਂ ਨੇ ਦੱਸਿਆ ਸੀ।
ਨਹੀਂ, ਉਹਦੇ ਨਾਲ ਤਾਂ ਖੈਰ ਨਹੀਂ ਹੁੰਦਾ, ਇਹ ਤਾਂ ਮਿੱਥ ਹੈ ਇੱਕ, ਡਾਕਟਰਾਂ ਦੀ ਵੀ ਮਿੱਥ ਆ। ਇਹ ਤਾਂ ਬਾਅਦ 'ਚ ਕਈ ਵਾਰੀ ਸਿਰ ਸੁਰ ਘੁੱਟਿਆ ਜਾਵੇ ਜਾਂ ਇੱਥੇ ਤਾਲੂਏ 'ਤੇ ਜਵਾਕ ਦੇ ਕੁਛ ਲੱਗ ਜੇ, ਉਦੋਂ ਹੋ ਸਕਦਾ, ਉਹ ਚੀਜ਼ਾਂ ਨਾਲ ਨਹੀਂ ਹੁੰਦਾ।
ਇਹਨੂੰ ਸੋਲਾਂ ਸਤਾਰਾਂ ਸਾਲ ਹੋ ਗਏ, ਹੁਣ ਅਠਾਰ੍ਹਵਾਂ ਸਾਲ ਹਾਲੇ ਲੱਗਿਆ ਹੋਇਆ ਇਹਨੂੰ। ਅਠਾਰਾਂ ਸਾਲ ਦਾ ਫਰਵਰੀ 'ਚ ਹੋਣਾ ਜੀ ਇਹਨੂੰ। ਸੋਲਾਂ ਸਾਲ ਹੀ ਹੋ ਗਏ ਮੈਨੂੰ ਲੱਗਦਾ ਪੈਣ ਨੂੰ।
ਸੀਜ਼ਰ ਦੱਸਿਆ ਇਹਨਾਂ ਨੇ ਜੀ, ਸੀਜ਼ਰ ਦੱਸਿਆ ਇਹਨਾਂ ਨੇ।
ਆਹ ਇੱਕ ਈ ਜੀ ਦੀ ਰਿਪੋਰਟ ਕਰਾਈ ਹੋਈ ਹੈ ਜੀ ਚੰਡੀਗੜ੍ਹ।
ਉਹ ਭਗਤੇ ਭਾਈ ਕੇ ਵਾਲੀ ਕਿਵੇਂ ਲੈਂਦੇ ਹੋ ਦਵਾਈ ਤੁਸੀਂ?
ਉਹ ਜੀ ਪੁੜੀਆਂ ਨੇ, ਦੇਸੀ ਪੁੜੀਆਂ, ਉਹ ਜਿਵੇਂ ਸਵੇਰੇ ਖਾਲੀ ਪੇਟ ਹੀ ਲੈਣੀਆਂ ਜੀ।
ਖਾਣੀਆਂ ਨੇ, ਖਾਂਦੇ ਹੋ ਹੁਣ?
ਹਾਂਜੀ, ਖਾਣ ਵਾਲੀਆਂ ਨੇ।
ਉਹ ਨਾ ਖਾਇਓ ਚੰਗਾ ਫਿਰ,
ਇਹ ਵੀ ਇੱਕ ਪਾਸੇ ਦੀ ਦਵਾਈ ਉਹ ਬੰਦ ਕਰੋ,
ਉਹ ਨਾ ਖਾਇਓ।
ਠੀਕ ਹੈ।
ਅੰਗਰੇਜ਼ੀ ਲਈ ਚਲੋ, ਉਹਨੂੰ ਬੰਦ।
ਨਾਂ ਕੀ ਆ ਵੀ ਰਾਜੇ?
ਜਸਮਨਪ੍ਰੀਤ ਸਿੰਘ ਜੀ। ਉਹ ਉਹ ਬੰਦ ਕਰ ਦੀ ਭਗਤ ਬਾਈ ਜੀ।
ਹੂੰ, ਫਾਦਰ ਨੇਮ?
ਇਹਨਾਂ ਦੇ ਦੋ ਦਵਾਈਆਂ ਦਾ ਦੀ ਗੱਲ।
ਹਰਜਿੰਦਰ ਸਿੰਘ।
ਉਮਰ ਕਿੰਨੀ ਹੈ ਜੀ?
ਸਤਾਰਾਂ ਸਾਲ।
Phone number?
Nine ਅਠਾਨਵੇਂ ਸੱਤ ਸੌ ਤੇਈ
ਹੂੰ ਵੀਹ ਜ਼ੀਰੋ।
ਵੀਹ ਜ਼ੀਰੋ ਅੱਸੀ ਜ਼ੀਰੋ ਅੱਸੀ।
ਜ਼ਿਲ੍ਹਾ ਕਿਹੜਾ ਜੀ?
ਲੁਧਿਆਣਾ, ਪਿੰਡ ਬਟਾਰੀ।
ਇਹਨੂੰ ਨਾ ਇੱਕ ਸਾਲ ਤੱਕ ਇਹ ਦਵਾਈ ਸੁੰਘਣੀ ਪੈ ਸਕਦੀ ਆ।
ਠੀਕ ਹੈ ਜੀ।
ਬਾਈ ਬਰਥ ਆ, ਇਹ ਚੀਜ਼ਾਂ ਦੀ ਮਤਲਬ ਕੋਈ ਗਰੰਟੀ ਨਹੀਂ। ਪੰਜਾਹ ਪਰਸੈਂਟ ਇਹਦਾ ਹੈਗਾ ਵੀ ਇਹ ਦਵਾਈ ਠੀਕ ਕਰ ਦੂ, ਪੰਜਾਹ ਪਰਸੈਂਟ ਉਮੀਦ ਆ ਆਪਾਂ ਨੂੰ ਬਾਈ ਬਰਥ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਦਿਨ 'ਚ ਤਿੰਨ ਵਾਰ ਸੁੰਘਣੀ ਆ, ਠੀਕ ਆ।
ਠੀਕ ਹੈ ਜੀ।
ਤੇ ਰੱਬ ਮਿਹਰ ਕਰੇ, ਅਸਰ ਪੈਣਾ ਚਾਹੀਦਾ, ਠੀਕ ਹੋਣਾ ਚਾਹੀਦਾ। ਤਾਂ ਇਹਨੂੰ ਇੱਕ ਸਾਲ ਤੱਕ ਇਹ ਦਵਾਈ ਸੁੰਘਣੀ ਪੈ ਸਕਦੀ ਹੈ। ਇੱਕ ਸਾਲ ਦੇ ਵਿੱਚ ਵਿੱਚ ਸਾਰੀਆਂ ਦਵਾਈਆਂ ਬੰਦ ਹੋ ਜਾਣਗੀਆਂ।
ਠੀਕ
ਇਹ ਦਵਾਈ ਆਪਾਂ ਚੌਥੇ ਮਹੀਨੇ 'ਚ ਜਾ ਕੇ ਬੰਦ ਕਰ ਦਾਂਗੇ ਅੱਜ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸੁੰਘੀ ਜਾਊਗਾ, ਇਹ ਚੌਥੇ 'ਚ ਬੰਦ ਕਰਾਂਗੇ।
ਠੀਕ ਹੈ ਜੀ।
ਸੁੰਘ ਬਈ। ਪਰਹੇਜ਼ ਪਤਾ? ਪਰਹੇਜ਼ ਪਤਾ ਹੀ ਤੁਹਾਨੂੰ?
ਹਾਂਜੀ, ਪਰਹੇਜ਼ ਪਤਾ ਜੀ, ਪਤਾ।
ਸੁੰਘ ਬਾਹਰੋਂ ਸੁੰਘ ਲੈਣੀ ਆ, ਨੱਕ ਦੇ ਵਿੱਚ ਨਹੀਂ ਲਾਉਣੀ, ਚੰਗਾ?
ਠੀਕ ਹੈ, ਹਾਂ ਜੀ,
ਜਿਹੜੀ ਐਨ ਦਿਮਾਗ ਤੱਕ ਚੜ੍ਹ ਜੇ। ਥੋੜ੍ਹੀ ਜਿਹੀ ਕੋਲੇ ਕਰ ਲਾ। ਤੂੰ ਨਾ ਬੜਸ ਲਾ ਲਈ ਘਰੇ ਜਾ ਕੇ, ਬੜਸ ਹੁੰਦੇ ਆ ਨਾ, ਉਹ ਇਹਦੇ 'ਚ ਡਬੋਇਆ, ਨੱਕ 'ਚ ਫੇਰ ਲਿਆ, ਠੀਕ ਆ?
ਹਾਂਜੀ। ਠੀਕ ਹੈ ਜੀ। ਜਿਹੜੇ ਕੰਨ 'ਚ ਪਏ ਰੂੰ ਰੂੰ ਜਿਹੇ ਵਾਲੇ ਹੁੰਦੇ ਨੇ ਕੰਨ 'ਚ ਫੇਰਨੇ।
ਦਿਨ 'ਚ ਤਿੰਨ ਵਾਰੀ। ਹੈ ਜੀ? ਹਾਂ, ਰੂੰ ਜਿਹੇ ਵਾਲੇ ਬੜਸ ਦਿਨ 'ਚ ਤਿੰਨ ਵਾਰੀ।
ਠੀਕ ਹੈ ਜੀ। ਉਹ ਲਾ ਕੇ ਨੱਕ 'ਚ ਫੇਰਾ ਫੇਰ
ਵੈਸੇ ਹਾਂ, ਹੋ ਜੂ ਠੀਕ, ਕੋਈ ਨਾ, ਰੱਬ ਖੈਰ ਕਰੂ, ਹੋ ਜੂ, ਹੋ ਜੂ, ਰੱਬ ਖੈਰ ਕਰੂ।
ਹੋ ਜੂਗਾ ਜੀ ਠੀਕ?
ਬਲੱਡ ਆ ਜੇ ਨੱਕ 'ਚੋਂ, ਨਕਸੀਰ ਟੁੱਟ ਜੇ ਜਾਂ ਛਿੱਕਾਂ ਵੱਜਣ, ਵਹਿਮ ਨਾ ਕਰਿਓ।
ਠੀਕ ਹੈ ਜੀ।
ਚੰਗੀਆਂ ਨੇ ਇਹਦੇ ਜਿੰਨੀਆਂ ਛਿੱਕਾਂ ਲੱਗਣਗੀਆਂ।
ਠੀਕ ਹੈ।
ਬਸ ਆਹ ਰਸੋਈ ਮਿਰਚ ਮਸਾਲੇ ਥੋੜ੍ਹੇ ਜਿਹੇ ਇਹਨਾਂ ਤੋਂ ਦੂਰ ਰੱਖਿਓ।
ਕੋਲਡ ਡਰਿੰਕ ਬੰਦ ਹੈ ਜੀ, ਸੈਮਸੰਗ ਬੰਦ।
ਹਾਂ, ਬੰਦ ਆ ਜੀ ਬਿਲਕੁਲ, ਨੌਨ ਵੈਜ, ਕੋਲਡ ਡਰਿੰਕ, ਇਹ ਸਾਰਾ ਕੁਝ ਬੰਦ ਆ।
ਠੀਕ ਹੈ।
ਹਾਂਜੀ।
ਇਹ ਕਿੰਨਾ ਟਾਈਮ ਲੰਘ ਜੂਗੀ ਕੁੜੀ ਤੇ?
ਕਿੰਨੀ ਕੁ ਦੂਰ ਤੋਂ ਆਏ ਹੋ ਤੁਸੀਂ?
ਰਾੜਾ ਸਾਹਿਬ ਕੋਲੇ ਪਿੰਡ ਬਟਾਰੀ।
ਰਾੜਾ ਨਿਕਲ ਜਾਣੇ ਆ, ਡੇਢ ਮਹੀਨਾ, ਦੋ ਮਹੀਨੇ।
ਡੇਢ ਦੋ ਮਹੀਨੇ ਨਿਕਲ ਜਾਂਦੇ ਆ।
ਆ ਜਿਓ ਦੁਬਾਰੇ, ਕੋਈ ਨਾ ਦਿਖਾ ਦੇ।
ਜਦੋਂ ਥੋੜ੍ਹੀ ਜਿਹੀ ਰਹਿੰਦੀ ਹੋਊ ਫਿਰ ਪਹਿਲਾਂ ਲੈ ਲਾਂਗੇ।
ਹਾਂ, ਦਿਖਾ ਦਿਓ, ਨਾਲੇ ਪਤਾ ਲੱਗ ਜਾਂਦਾ।
ਸ਼ੁੱਕਰਵਾਰ ਨੂੰ ਮਤਲਬ ਲੈ ਕੇ ਜਾਓ ਦਵਾਈ, ਜਿਹੜੇ ਮਰਜ਼ੀ ਸ਼ੁੱਕਰਵਾਰ।
ਹਾਂ, ਸ਼ੁੱਕਰਵਾਰ ਦੇ ਸ਼ੁੱਕਰਵਾਰ ਦਿੰਦੇ ਆਪਾਂ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਮੈਂ ਦੂਜੀ ਵਾਰ ਲੈਣ ਆਇਆ ਜੀ।
ਮਿਰਗੀ ਮਿਰਗੀ ਦੀ ਨਾਂ ਕੀ ਹੈ?
ਹਾਂਜੀ। ਤਰਲੋਚਨ ਸਿੰਘ ਜੀ।
ਹੈਂ?
ਤਰਲੋਚਨ ਸਿੰਘ।
ਫਾਦਰ ਨੇਮ?
ਨਿਰਮਲ ਸਿੰਘ ਜੀ।
ਕਿੰਨੀ ਉਮਰ ਹੈ ਜੀ?
ਚਾਲੀ ਸਾਲ ਹੈ ਜੀ।
ਕਦੋਂ ਤੋਂ ਪੈਂਦੀ ਹੈ ਇਹ?
ਇਹ ਦੋ ਹਜ਼ਾਰ ਸੰਨ ਤੋਂ ਬਣ ਲੱਗਾ ਜੀ, ਚੌਵੀ ਸਾਲ ਦੇ ਹੋ ਗਏ ਜੀ।
ਫੋਨ ਨੰਬਰ?
ਨੜਿਨਵੇਂ ਇੱਕ ਸੌ ਚੁਰੰਜਾ
ਹੂੰ
ਪੈਂਹਠ ਛੇ ਸੌ ਇੱਕੀ।
ਤੇ ਜ਼ਿਲ੍ਹਾ ਕਿਹੜਾ?
ਬਰਨਾਲਾ ਜੀ, ਬਧਾਤਾ ਪਿੰਡ ਹੈ ਜੀ।
ਕਿੰਨਾ ਕੁ ਅੱਗੇ ਨਾਲੋਂ ਫਰਕ ਆ?
ਝਟਕੇ ਜਿਹੇ ਲੱਗਦੇ ਆ ਜੀ।
ਝਟਕੇ ਲੱਗਦੇ ਆ। ਕਿੰਨਾ ਟਾਈਮ ਹੋ ਗਿਆ ਦਵਾਈ ਸੁੰਘਦੇ ਨੂੰ?
ਦੋ ਕੁ ਮਹੀਨੇ ਹੋਏ ਜੀ ਲੱਗੇ।
ਦੌਰਾ ਤਾਂ ਨਹੀਂ ਪਿਆ?
ਨਹੀਂ, ਵੱਡਾ ਨਹੀਂ ਦੌਰਾ ਪਿਆ ਜੀ, ਹੁਣ ਝਟਕੇ ਜਿਹੇ ਲੱਗਦੇ।
ਹੂੰ।
ਫਿਰ ਮਿਹਦੇ 'ਚ ਡਾਕਟਰ ਕਹਿੰਦਾ ਗਰਮੈਸ਼ ਹੋ ਜਾਂਦੀ, ਗਲੂਕੋਜ਼ ਲਵਾਉਣਾ ਪੈ ਜਾਂਦਾ ਕਈ ਵਾਰ, ਉਹਦੇ ਨਾਲ ਮਾੜਾ ਮੋਟਾ ਸੈੱਟ ਹੁੰਦਾ ਜੀ, ਝਟਕੇ ਜਿਹੇ ਲੱਗ ਜਾਂਦੇ ਨੇ।
ਅੱਛਾ, ਠੀਕ ਹੈ। ਪਾਣੀ ਘਟਦਾ, ਨਿੰਬੂ ਪਾਣੀ ਨਾ ਵੱਧ ਤੋਂ ਵੱਧ ਪੀਆ ਕਰੋ ਬਣਾ ਕੇ।
ਠੀਕ ਹੈ।
ਤੁਹਾਨੂੰ ਬੋਤਲ ਲਵਾਉਣ ਦੀ ਲੋੜ ਨਹੀਂ ਪਊ। ਨਮਕ ਪਾ ਲਿਆ, ਖੰਡ ਵਿੱਚ ਨਿੰਬੂ ਪਾ ਲਿਆ, ਉਹ ਚੀਜ਼ ਵੱਧ ਤੋਂ ਵੱਧ ਪੀਓ।
ਠੀਕ।
ਅੰਗਰੇਜ਼ੀ ਦਵਾਈ ਕੋਈ
ਚੱਲਦੀ ਹੈ ਜੀ।
ਦੋ ਮਹੀਨੇ ਹੋਏ ਨੇ ਤੁਹਾਨੂੰ ਇੱਥੋਂ?
ਹਾਂਜੀ।
ਤੁਸੀਂ ਉਹਨੂੰ ਹੁਣ ਬੰਦ ਕਰਨੀ ਸ਼ੁਰੂ ਕਰੋ।
ਠੀਕ ਹੈ, ਘਟਾ ਦਾਂਗੇ ਡੋਜ਼।
ਹਾਂ, ਜਿਵੇਂ ਅੱਗੇ ਲੈਂਦੇ ਸੀ ਉਵੇਂ ਹੀ ਲੈ ਲਓ ਦਵਾਈ, ਇਹ
ਘਟਾ ਘਟਾ ਕੇ ਕਰੋ।
ਠੀਕ।
ਅੰਗਰੇਜ਼ੀ ਘਟਾਉਣੀ ਸ਼ੁਰੂ ਕਰ ਦਿਓ।
ਠੀਕ।
ਠੀਕ ਹੈ ਜੀ।
ਠੀਕ ਹੈ।
ਹਮਲਾ ਤੁਸੀਂ ਦੱਸੋ ਰਾਜ।
ਗੁੜੀਆ ਨੂੰ ਕਹਿ ਕੇ ਆਈ ਸੋਮਵਾਰ ਸੋਮਵਾਰ ਨੂੰ ਫੇਰ ਦੌਰਾ ਪੈ ਗਿਆ ਵੱਡੀ ਕੁੜੀ ਨੂੰ।
ਗੁੜੀਆ ਕਿਵੇਂ ਆ? ਵੱਡੀ ਨੂੰ
ਛੋਟੇ ਬਿਲਕੁਲ ਠੀਕ ਹੈ।
ਹੂੰ।
ਡਰਦੀ ਹੈ ਹਟ ਗਈ?
ਹੈਂ? ਨਹੀਂ, ਹੁਣ ਨਹੀਂ ਡਰਦੀ ਨਹੀਂ, ਡਰਦੀ ਨਹੀਂ ਹੈਗੀ।
ਹੈਂ? ਡਰਦੀ ਨਹੀਂ? ਉਹ ਇਹ ਵੀ ਠੀਕ ਹੋ ਜਾਊ, ਕੋਈ ਨਾ, ਦੇਈ ਚੱਲੋ ਤੁਸੀਂ ਦਵਾਈ ਨਾ।
ਹੂੰ, ਹੁਣ ਤਾਂ ਠੀਕ।
ਚਾਰ ਵਾਰ ਸੰਘਾਇਆ ਕਰੋ ਉਹਨੂੰ। ਕੀ ਨਾਮ ਆ?
ਛੇ ਵਾਰੀ ਦਿੱਤੇ ਬਸ ਪਹਿਲਾਂ।
ਉਹ ਚਾਰ ਵਾਰ ਕਰ ਦਿਆ ਕਰੋ। ਕੀ ਨਾਮ ਆ?
ਹੁਸਨਪ੍ਰੀਤ।
ਹਟ ਜੂ ਕੋਈ ਨਾ, ਦਿਲ ਨਾ ਚੱਟੇ। ਇਹ ਨਾ ਦਵਾਈ ਬਿਮਾਰੀ ਆ ਬੜੀ ਢੀਠ ਆ। ਉਹ ਤਾਂ ਅੰਗਰੇਜ਼ੀ ਤਾਂ ਹਟਦੀ ਨਹੀਂ, ਹਟਾ ਲਾਂਗੇ ਇੱਥੇ, ਹਟ ਜੂਗੀ। ਫਾਦਰ ਨੇ?
ਠੀਕ। ਸੁਖਵਿੰਦਰ ਸਿੰਘ।
ਅਠਾਰਾਂ ਸਤਾਰਾਂ ਕੁ ਸਾਲਾਂ ਦੀ ਹੈ ਕੁੜੀਆਂ, ਹਨਾ?
ਹਾਂ।
ਸੰਘਾ ਦਿਓ ਹਰੇ ਨੂੰ, ਚਾਰ ਵਾਰ ਸੰਘਾ ਦਿਆ ਕਰੋ ਦਿਨ 'ਚ।
ਹਮਲਾ ਤੁਸੀਂ ਦੱਸੋ। ਬੋਲੋ ਤੁਸੀਂ।
ਲੈਣੀ ਆ ਮਿਰਗੀ ਦੀ ਦਵਾਈ ਜੀ?
ਨਹੀਂ, ਮੁੜ ਕੇ ਨਹੀਂ।
ਅੱਛਾ, ਠੀਕ ਹੈ, ਠੀਕ ਹੈ, ਇਹਨੂੰ ਬੰਦ ਕਰੋ।
ਬਸ ਠੀਕ। ਹਾਂ ਭਾਈ, ਤੂੰ ਦੱਸ ਹੁਣ ਕਿਵੇਂ ਹੋਈ?
ਵੀਰੇ, ਮੇਰਾ ਅੱਜ ਸਿਰ ਬਹੁਤ ਭਾਰੀ ਭਾਰੀ, ਅੱਜ ਮੇਰਾ ਕੱਲ੍ਹ ਬਲੱਡ ਜ਼ਿਆਦਾ।